ਇਹ ਜੀ ਬ੍ਰਦਰ ਕਾਰ ਚਲਾ ਰਹੇ ਸੀ ਆਪਣੀ, ਮੇਰਾ ਵੱਡਾ ਭਰਾ ਹੈ, ਤੇ ਕਹਿੰਦਾ ਵੀ ਬ੍ਰਦਰ ਨੇ ਦੱਸਿਆ ਵੀ ਸਾਹਮਣੋਂ ਗੱਡੀ ਆ ਰਹੀ ਸੀ, ਇਹ ਗੱਡੀ ਬਹੁਤ ਤੇਜ਼ ਆਈ ਹੈ ਸੌ ਇੱਕ ਸੌ ਵੀਹ ਤੇ, ਤੇ ਜਿਵੇਂ ਨੇੜੇ ਆਏ ਗੱਡੀ ਨੂੰ ਉਰੇ ਸਾਈਡ ਤੋਂ ਹਿੱਟ ਕੀਤਾ, ਤੁਸੀਂ ਤੁਹਾਡੇ ਸਾਹਮਣੇ ਹੀ ਹੈ।
ਉਹ ਦਿਖਦਾ ਹੀ ਹੈ ਗੱਡੀ ਕਿੰਨੀ ਹੁੰਦੀ।
ਤੇ ਹੁਣ ਤੁਸੀਂ ਇਹ ਦੇਖ ਲਓ ਵੀ ਰਿਹਾਇਸ਼ੀ ਇਲਾਕਾ ਹੈ, ਵੀ ਉਰੇ ਗੱਡੀ ਦੀ ਕਿੰਨੀ ਕੁ ਸਪੀਡ ਹੋਣੀ ਚਾਹੀਦੀ ਹੈ ਤੇ ਜਿਸ ਹਿਸਾਬ ਨਾਲ ਇੰਪੈਕਟ ਹੋਇਆ ਹੋਇਆ ਉਹਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ। ਉਹ ਕਹਿੰਦਾ ਵੀ ਸੌ ਇੱਕ ਸੌ ਵੀਹ ਪਲੱਸ ਗੱਡੀ ਸੀਗੀ। ਬ੍ਰਦਰ ਦੇ ਖਾਸੀਆਂ ਸੱਟਾਂ ਲੱਗੀਆਂ, ਇਸ ਟਾਈਮ ਵਰਤਮਾਨ ਹਸਪੀਟਲ 'ਚ ਅਸੀਂ ਉਹਨੂੰ ਐਡਮਿਟ ਕਰਿਆ ਜੀ।
ਅੱਛਾ, ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ 'ਚ ਸਿੰਗਲ ਸੀਗਾ ਜੀ, ਵਾਈਫ ਨੂੰ ਹਲੇ ਛੱਡ ਕੇ ਆ ਰਿਹਾ ਸੀਗਾ, ਵਾਈਫ ਨੇ ਡਿਊਟੀ ਤੇ ਜਾਣਾ ਸੀਗਾ ਸਵੇਰੇ। ਉਹਨੂੰ
ਜਿਸ ਗੱਡੀ ਨਾਲ ਐਕਸੀਡੈਂਟ ਹੋਇਆ ਹੈ, ਉਹ ਡਰਾਈਵਰ ਕਿੱਥੇ ਹੈ?
ਉਹ ਡਰਾਈਵਰ ਹੀ ਮੌਕੇ ਤੇ ਉਰੇ ਪਹਿਲਾਂ ਲਿਟਿਆ ਹੋਇਆ ਸੀਗਾ ਜੀ, ਤੇ ਬਾਅਦ ਜਦੋਂ ਅਸੀਂ ਦੇਖਿਆ ਬਈ ਉਹ ਕਹਿੰਦਾ ਵੀ ਮੈਂ ਮਾਨਸੇ ਤੋਂ ਬਿਲੋਂਗ ਕਰਦਾ, ਗੱਡੀ ਹਰਿਆਣਾ ਨੰਬਰ ਹੈ, ਅੰਦਰ ਕਾਗਜ਼ ਕੋਈ ਨਹੀਂ ਸੀਗਾ। ਗੱਡੀ ਦੇ ਅੰਦਰ ਅਸੀਂ ਖੋਲ੍ਹਿਆ, ਸਮੈਲ ਹੀ ਸਮੈਲ ਹੈ, ਸਿਗਰਟਾਂ ਵਗੈਰਾ ਦੀ ਸਮੈਲ ਹੋਈ ਹੋਈ ਸੀਗੀ, ਬੀੜੀਆਂ ਬੂੜੀਆਂ ਪਈਆਂ ਸੀ। ਹੁਣ ਗੱਡੀ ਇਸ ਟਾਈਮ ਉਹ ਲੌਕ ਕਰਕੇ ਚਲੇ ਗਏ ਨੇ, ਸਾਨੂੰ ਨਹੀਂ ਪਤਾ ਕਿੱਥੇ ਨੇ। ਪੁਲਿਸ ਨੂੰ ਆਪਾਂ ਕੰਪਲੇਂਟ ਕਰਤੀ ਹੈ ਔਰ ਪੁਲਿਸ ਵਾਲੇ ਮੌਕੇ ਤੇ ਆ ਰਹੇ ਨੇ, ਜਿਹੜੀ ਬਣਦੀ ਕਾਰਵਾਈ ਹੋਏਗੀ ਉਹ ਕਰਨਗੇ।
ਠੀਕ
ਸਵੇਰੇ ਐਕਸੀਡੈਂਟ ਹੋਇਆ ਜੀ ਅੱਧਾ ਘੰਟਾ ਪਹਿਲਾਂ। ਇੱਥੇ ਪ੍ਰਸ਼ਾਸਨ ਨੂੰ, ਪੂਡਾ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਚਾਰੋਂ ਤਰਫ ਤੋਂ ਸਪੀਡ ਬ੍ਰੇਕਰ ਲਾਉਣ, ਤਾਂ ਕਿ ਜਿਹੜੀ ਵੀ ਕਾਰਾਂ ਹੈ, ਸਕੂਟਰ ਹੈ, ਟੂ ਵੀਲਰ, ਫੋਰ ਵੀਲਰ, ਕਿਸੇ ਦੀ ਵੀ ਓਵਰ ਸਪੀਡ ਨਾ ਹੋਵੇ।
ਚੌਂਕ ਬਣ ਗਿਆ ਇਹ ਚੌਂਕ।
ਇਹ ਮੇਨ ਚੌਂਕ ਫੇਸ ਵਨ ਦਾ ਮੰਨਿਆ ਜਾਂਦਾ ਸ਼ਿਵ ਮੰਦਿਰ ਦੇ ਕੋਲ। ਇੱਥੇ ਜਲਦੀ ਜਲਦ ਤੋਂ ਜਲਦੀ ਪ੍ਰਸ਼ਾਸਨ ਨੂੰ, ਪੂਡਾ ਵਾਲਿਆਂ ਨੂੰ ਚਾਹੀਦਾ ਕਿ ਇਹ ਦੇਖ ਕੇ ਇਹਨੂੰ ਜਲਦ ਤੋਂ ਜਲਦ ਕਵਰ ਅਪ ਕਰਵਾਉਣ ਸਪੀਡ ਬ੍ਰੇਕਰ ਦੇ ਨਾਲ।
ਠੀਕ।
ਚਾਹੀਦੇ ਆ ਉਰੇ, ਕਿਉਂਕਿ ਉਰੇ ਬਹੁਤ ਜ਼ਿਆਦਾ ਤੇਜ਼ ਲੋਕੀ ਲੰਘਦੇ ਨੇ। ਚੌਂਕ ਹੈਗਾ ਸੈਂਟਰ 'ਚ, ਸੈਂਟਰ ਪੁਆਇੰਟ ਬਣਿਆ ਹੋਇਆ ਇਹ, ਮੇਨ ਰੋਡ ਆ ਇਹ।
ਮੇਨ ਰੋਡ ਐਗਜ਼ਿਟ ਪੂਡਾ ਦਾ ਐਗਜ਼ਿਟ ਪੁਆਇੰਟ ਹੈ ਮੇਨ।
ਇਧਰੋਂ ਪਿੰਡ ਅਰਬਨ ਸਟੇਟ 'ਚ ਵੀ ਨਿਕਲਣਾ, ਪੁੱਡਾ 'ਚ ਵੀ ਨਿਕਲਣਾ। ਇਹ ਉਰੇ ਸਪੀਡ ਬ੍ਰੇਕਰ ਚਾਰੇ ਸਾਈਡਾਂ ਲੱਗਣੇ ਚਾਹੀਦੇ ਆ।
ਠੀਕ। ਵੀਰ ਜੀ ਤੁਹਾਡਾ?
ਸੁਰਿੰਦਰਜੀਤ ਸਿੰਘ ਕਾਲੜਾ ਜੀ।
ਖਾਲੜਾ ਜੀ, ਜਦ ਇਹ ਹਾਦਸਾ ਹੋਇਆ ਤੁਸੀਂ ਦੇਖਿਆ ਸੀ ਜੀ?
ਮੈਂ ਉੱਥੇ ਬੈਠਾ ਦੇਖਿਆ ਜੀ ਸਾਹਮਣੇ ਹੀ।
ਕਿਵੇਂ ਹੋਇਆ ਇਹ ਹਾਦਸਾ?
ਬਸ ਇਹ ਬੜੀ ਗੱਡੀ ਬੜੀ ਸਪੀਡ ਤੇ ਸੀ, ਇੱਕਦਮ ਉਧਰੋਂ ਉਹ ਉਧਰ ਛੱਡ ਕੇ ਆਇਆ ਉਹਨੇ ਕਿਸੇ ਨੂੰ, ਇੱਕਦਮ ਗੱਡੀ ਵੱਜੀ, ਉੱਤ ਤੱਕ ਇੰਨੀ ਆਵਾਜ਼ ਸੀ ਪੁੱਛੋ ਨਾ ਸੀ, ਜਿਵੇਂ ਬੰਬ ਬਲਾਸਟ ਹੁੰਦਾ, ਇੰਨੀ ਆਵਾਜ਼।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜਿਹੜੇ
ਦੇਖੋ ਜੀ, ਮੈਂ ਤਾਂ ਇਹ ਕਹਿਣਾ ਵੀ ਇਹਦੇ ਸਪੀਡ ਬ੍ਰੇਕਰ ਬਣਾਏ ਜਾਣ ਦੋਨੋਂ ਤਿੰਨੋਂ ਪਾਸੇ, ਰਿਹਾਇਸ਼ੀ ਇਲਾਕਾ ਹੈ। ਬਾਕੀ ਆ ਜਿਹੜਾ ਕੋਰਨਰ ਪਲਾਟ ਹੈ, ਇਹਨਾਂ ਨੂੰ ਕਹਿ ਕੇ ਆ ਬੂਟੇ ਸ਼ੂਟੇ ਕਟਾਏ ਜਾਣ, ਦਿਖਦਾ ਹੀ ਕੁਝ ਨਹੀਂ।
ਠੀਕ ਹੈ।
ਤੇ ਪਹਿਲਾਂ ਵੀ ਹਾਈ ਕੋਰਟ ਵੱਲੋਂ ਰਿਟ ਹੋਈ ਸੀ, ਆ ਪੰਜ ਪੰਜ ਫੁੱਟ ਪਿੱਛੇ ਕੀਤੇ, ਉਹੀ ਕੋਰਨਰ ਪਲਾਟ ਕਰਕੇ ਹਾਈ ਕੋਰਟ ਕਿਸੇ ਨੇ ਰਿਟ ਪਾਈ ਸੀ ਵੀ ਕੋਰਨਰ ਪਲਾਟ ਕਰਕੇ ਐਕਸੀਡੈਂਟ ਹੁੰਦੇ ਆ, ਕੋਰਨਰ ਤੇ ਕੋਈ ਜਗ੍ਹਾ ਇਹ ਚੀਜ਼ ਨਹੀਂ ਲੱਗੀ ਹੋਈ।
ਠੀਕ।
ਇਹ ਜੀ ਬ੍ਰਦਰ ਕਾਰ ਚਲਾ ਰਹੇ ਸੀ ਆਪਣੀ, ਮੇਰਾ ਵੱਡਾ ਭਰਾ ਹੈ, ਤੇ ਕਹਿੰਦਾ ਵੀ ਬ੍ਰਦਰ ਨੇ ਦੱਸਿਆ ਵੀ ਸਾਹਮਣੋਂ ਗੱਡੀ ਆ ਰਹੀ ਸੀ, ਇਹ ਗੱਡੀ ਬਹੁਤ ਤੇਜ਼ ਆਈ ਹੈ ਸੌ ਇੱਕ ਸੌ ਵੀਹ ਤੇ, ਤੇ ਜਿਵੇਂ ਨੇੜੇ ਆਏ ਗੱਡੀ ਨੂੰ ਉਰੇ ਸਾਈਡ ਤੋਂ ਹਿੱਟ ਕੀਤਾ, ਤੁਸੀਂ ਤੁਹਾਡੇ ਸਾਹਮਣੇ ਹੀ ਹੈ।
ਉਹ ਦਿਖਦਾ ਹੀ ਹੈ ਗੱਡੀ ਕਿੰਨੀ ਹੁੰਦੀ।
ਤੇ ਹੁਣ ਤੁਸੀਂ ਇਹ ਦੇਖ ਲਓ ਵੀ ਰਿਹਾਇਸ਼ੀ ਇਲਾਕਾ ਹੈ, ਵੀ ਉਰੇ ਗੱਡੀ ਦੀ ਕਿੰਨੀ ਕੁ ਸਪੀਡ ਹੋਣੀ ਚਾਹੀਦੀ ਹੈ ਤੇ ਜਿਸ ਹਿਸਾਬ ਨਾਲ ਇੰਪੈਕਟ ਹੋਇਆ ਹੋਇਆ ਉਹਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ। ਉਹ ਕਹਿੰਦਾ ਵੀ ਸੌ ਇੱਕ ਸੌ ਵੀਹ ਪਲੱਸ ਗੱਡੀ ਸੀਗੀ। ਬ੍ਰਦਰ ਦੇ ਖਾਸੀਆਂ ਸੱਟਾਂ ਲੱਗੀਆਂ, ਇਸ ਟਾਈਮ ਵਰਤਮਾਨ ਹਸਪੀਟਲ 'ਚ ਅਸੀਂ ਉਹਨੂੰ ਐਡਮਿਟ ਕਰਿਆ ਜੀ।
ਅੱਛਾ, ਕਿੰਨੇ ਬੰਦੇ ਸੀ ਗੱਡੀ 'ਚ?
ਗੱਡੀ 'ਚ ਸਿੰਗਲ ਸੀਗਾ ਜੀ, ਵਾਈਫ ਨੂੰ ਹਲੇ ਛੱਡ ਕੇ ਆ ਰਿਹਾ ਸੀਗਾ, ਵਾਈਫ ਨੇ ਡਿਊਟੀ ਤੇ ਜਾਣਾ ਸੀਗਾ ਸਵੇਰੇ। ਉਹਨੂੰ
ਜਿਸ ਗੱਡੀ ਨਾਲ ਐਕਸੀਡੈਂਟ ਹੋਇਆ ਹੈ, ਉਹ ਡਰਾਈਵਰ ਕਿੱਥੇ ਹੈ?
ਉਹ ਡਰਾਈਵਰ ਹੀ ਮੌਕੇ ਤੇ ਉਰੇ ਪਹਿਲਾਂ ਲਿਟਿਆ ਹੋਇਆ ਸੀਗਾ ਜੀ, ਤੇ ਬਾਅਦ 'ਚ ਜਦੋਂ ਅਸੀਂ ਦੇਖਿਆ ਬਈ ਉਹ ਕਹਿੰਦਾ ਵੀ ਮੈਂ ਮਾਨਸੇ ਤੋਂ ਬਿਲੋਂਗ ਕਰਦਾ, ਗੱਡੀ ਹਰਿਆਣਾ ਨੰਬਰ ਹੈ, ਅੰਦਰ ਕਾਗਜ਼ ਕੋਈ ਨਹੀਂ ਸੀਗਾ। ਗੱਡੀ ਦੇ ਅੰਦਰ ਅਸੀਂ ਖੋਲ੍ਹਿਆ, ਸਮੈਲ ਹੀ ਸਮੈਲ ਹੈ, ਸਿਗਰਟਾਂ ਵਗੈਰਾ ਦੀ ਸਮੈਲ ਹੋਈ ਹੋਈ ਸੀਗੀ, ਬੀੜੀਆਂ ਬੂੜੀਆਂ ਪਈਆਂ ਸੀ। ਹੁਣ ਗੱਡੀ ਇਸ ਟਾਈਮ ਉਹ ਲੌਕ ਕਰਕੇ ਚਲੇ ਗਏ ਨੇ, ਸਾਨੂੰ ਨਹੀਂ ਪਤਾ ਕਿੱਥੇ ਨੇ। ਪੁਲਿਸ ਨੂੰ ਆਪਾਂ ਕੰਪਲੇਂਟ ਕਰਤੀ ਹੈ ਔਰ ਪੁਲਿਸ ਵਾਲੇ ਮੌਕੇ ਤੇ ਆ ਰਹੇ ਨੇ, ਜਿਹੜੀ ਬਣਦੀ ਕਾਰਵਾਈ ਹੋਏਗੀ ਉਹ ਕਰਨਗੇ।
ਠੀਕ।
ਸਵੇਰੇ ਐਕਸੀਡੈਂਟ ਹੋਇਆ ਜੀ ਅੱਧਾ ਘੰਟਾ ਪਹਿਲਾਂ। ਇੱਥੇ ਪ੍ਰਸ਼ਾਸਨ ਨੂੰ, ਪੂਡਾ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਚਾਰਾਂ ਤਰਫ ਤੋਂ ਸਪੀਡ ਬ੍ਰੇਕਰ ਲਾਉਣ, ਤਾਂ ਕਿ ਜਿਹੜੀ ਵੀ ਕਾਰਾਂ ਹੈ, ਸਕੂਟਰ ਹੈ, ਟੂ ਵੀਲਰ, ਫੋਰ ਵੀਲਰ, ਕਿਸੇ ਦੀ ਵੀ ਓਵਰ ਸਪੀਡ ਨਾ ਹੋਵੇ।
ਚੌਂਕ ਬਣ ਗਿਆ ਇਹ ਚੌਂਕ
ਇਹ ਮੇਨ ਚੌਂਕ ਫੇਸ ਵਨ ਦਾ ਮੰਨਿਆ ਜਾਂਦਾ ਸ਼ਿਵ ਮੰਦਿਰ ਦੇ ਕੋਲ। ਇੱਥੇ ਜਲਦੀ ਜਲਦ ਤੋਂ ਜਲਦੀ ਪ੍ਰਸ਼ਾਸਨ ਨੂੰ, ਪੂਡਾ ਵਾਲਿਆਂ ਨੂੰ ਚਾਹੀਦਾ ਕਿ ਇਹ ਦੇਖ ਕੇ ਇਹਨੂੰ ਜਲਦ ਤੋਂ ਜਲਦ ਕਵਰ ਅਪ ਕਰਵਾਉਣ ਸਪੀਡ ਬ੍ਰੇਕਰ ਦੇ ਨਾਲ।
ਠੀਕ।
ਚਾਹੀਦੇ ਆ ਉਰੇ, ਕਿਉਂਕਿ ਉਰੇ ਬਹੁਤ ਜ਼ਿਆਦਾ ਤੇਜ਼ ਲੋਕੀ ਲੰਘਦੇ ਨੇ। ਚੌਂਕ ਹੈਗਾ ਸੈਂਟਰ 'ਚ, ਸੈਂਟਰ ਪੁਆਇੰਟ ਬਣਿਆ ਹੋਇਆ ਇਹ, ਮੇਨ ਰੋਡ ਆ ਇਹ।
ਮੇਨ ਰੋਡ ਐਗਜ਼ਿਟ
ਇਧਰੋਂ ਪਿੰਡ ਅਰਬਨ ਸਟੇਟ 'ਚ
ਠੀਕ।
ਪੂਡਾ ਦਾ ਐਗਜ਼ਿਟ ਪੁਆਇੰਟ ਹੈ ਮੇਨ।
ਵੀ ਨਿਕਲਣਾ, ਪੁੱਡਾ 'ਚ ਵੀ ਨਿਕਲਣਾ। ਇਹ ਉਰੇ ਸਪੀਡ ਬ੍ਰੇਕਰ ਚਾਰੇ ਸਾਈਡਾਂ ਲੱਗਣੇ ਚਾਹੀਦੇ ਆ।
ਠੀਕ। ਵੀਰ ਜੀ ਤੁਹਾਡਾ?
ਸੁਰਿੰਦਰਜੀਤ ਸਿੰਘ ਕਾਲੜਾ ਜੀ।
ਖਾਲੜਾ ਜੀ, ਜਦ ਇਹ ਹਾਦਸਾ ਹੋਇਆ ਤੁਸੀਂ ਦੇਖਿਆ ਸੀ ਜੀ?
ਮੈਂ ਉੱਥੇ ਬੈਠਾ ਦੇਖਿਆ ਜੀ ਸਾਹਮਣੇ ਹੀ।
ਕਿਵੇਂ ਹੋਇਆ ਇਹ ਹਾਦਸਾ?
ਬਸ ਇਹ ਬੜੀ ਗੱਡੀ ਬੜੀ ਸਪੀਡ ਤੇ ਸੀ, ਇੱਕਦਮ ਉਧਰੋਂ ਉਹ ਉਧਰੋਂ ਛੱਡ ਕੇ ਆਇਆ ਉਹਨੇ ਕਿਸੇ ਨੂੰ, ਇੱਕਦਮ ਗੱਡੀ ਵੱਜੀ, ਉੱਤ ਤੱਕ ਇੰਨੀ ਆਵਾਜ਼ ਸੀ ਪੁੱਛੋ ਨਾ ਸੀ, ਜਿਵੇਂ ਬੰਬ ਬਲਾਸਟ ਹੁੰਦਾ, ਇੰਨੀ ਆਵਾਜ਼।
ਅੱਛਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜਿਹੜੇ
ਦੇਖੋ ਜੀ, ਮੈਂ ਤਾਂ ਇਹ ਕਹਿਣਾ ਵੀ ਇਹਦੇ ਸਪੀਡ ਬ੍ਰੇਕਰ ਬਣਾਏ ਜਾਣ ਦੋਨੋਂ ਤਿੰਨੋਂ ਪਾਸੇ, ਰਿਹਾਇਸ਼ੀ ਇਲਾਕਾ ਹੈ। ਬਾਕੀ ਆ ਜਿਹੜਾ ਕੋਰਨਰ ਪਲਾਟ ਹੈ, ਇਹਨਾਂ ਨੂੰ ਕਹਿ ਕੇ ਆ ਬੂਟੇ ਛੁੱਟੇ ਕਟਾਏ ਜਾਣ, ਦਿਖਦਾ ਹੀ ਕੁਝ ਨਹੀਂ।
ਠੀਕ ਹੈ।
ਤੇ ਪਹਿਲਾਂ ਵੀ ਹਾਈ ਕੋਰਟ ਵੱਲੋਂ ਰਿਟ ਹੋਈ ਸੀ, ਆ ਪੰਜ ਪੰਜ ਫੁੱਟ ਪਿੱਛੇ ਕੀਤੇ, ਉਹੀ ਕੋਰਨਰ ਪਲਾਟ ਕਰਕੇ ਹਾਈ ਕੋਰਟ ਕਿਸੇ ਨੇ ਰਿਟ ਪਾਈ ਸੀ ਵੀ ਕੋਰਨਰ ਪਲਾਟ ਕਰਕੇ ਐਕਸੀਡੈਂਟ ਹੁੰਦੇ ਆ, ਕੋਰਨਰ ਤੇ ਕੋਈ ਜਗ੍ਹਾ ਇਹ ਚੀਜ਼ ਨਹੀਂ ਲੱਗੀ ਹੋਈ।
ਠੀਕ।